ਹਾਂਜੀ ਕਿਸਾਨ ਵੀਰੋ, ਇਹ ਹੈਗੀ ਜੀ ਵੈਰਾਈਟੀ ਆਪਣੀ ਸੁਪਰੀਮ 110 ਵੈਰਾਈਟੀ ਤੇ ਤਕਰੀਬਨ ਹੀ ਅੱਜ ਆਪਣੇ 85 ਦਿਨ ਦੇ ਲਗਭਗ ਹੋ ਚੁੱਕੀ ਹੈ। ਤੇ ਜੇਕਰ ਆਪਾਂ ਇਹਦੇ ਨਿਸਾਰੇ ਦੀ ਗੱਲ ਕਰੀਏ, ਤਕਰੀਬਨ ਹੀ 40 ਤੋਂ 50% ਇਹਦਾ ਨਿਸਾਰਾ ਹੋ ਚੁੱਕਿਆ ਹੈ। 70 ਤੋਂ ਆਪਣਾ 80 ਦਿਨ ਤੋਂ ਬਾਅਦ ਇਹ ਨਿਸਾਰਾ ਕਰਨਾ ਸ਼ੁਰੂ ਕਰ ਦਿੰਦੀ, ਤਕਰੀਬਨ ਹੀ 10 ਦਿਨ ਦੇ ਵਿੱਚ ਵਿੱਚ ਪੂਰਾ ਆਪਣਾ ਖੇਤ ਨਿਸਾਰਾ ਆਪਣਾ ਕਰ ਜਾਂਦਾ। ਤੇ ਅੱਜ ਆਪਾਂ ਤੁਹਾਡੇ ਨਾਲ ਆਪਣੇ ਖੇਤ ਦਾ ਤਜਰਬਾ ਸਾਂਝਾ ਕਰਦੇ ਹਾਂ ਕਿ ਆਪਾਂ ਆਪਣੇ ਖੇਤ ਦੇ ਵਿੱਚ ਕਿੰਨੀ ਯੂਰੀਆ ਖਾਦ ਪਾਈ ਹੈ ਤੇ ਕਿਹੜੇ ਕਿਹੜੀਆਂ ਹੋਰ ਚੀਜ਼ਾਂ ਪਾਈਆਂ ਨੇ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਇਹ ਆਪਣਾ 85 ਦਿਨ ਦੇ ਲਗਭਗ ਵੈਰਾਈਟੀ ਹੋ ਚੁੱਕੀ ਹੈ ਤੇ 140 ਦਿਨ ਦੇ ਲਗਭਗ, 45 ਦਿਨ ਵੀ ਲੈ ਜਾਂਦੀਆਂ ਨੇ ਭਾਰੀਆਂ ਜ਼ਮੀਨਾਂ ਦੇ ਵਿੱਚ। ਥੋੜ੍ਹਾ ਕੁ ਇਹਦੀ ਹਾਈਟ ਜ਼ਿਆਦਾ ਹੁੰਦੀ ਹੈ ਸੁਪਰੀਮ 110 ਵੈਰਾਈਟੀ ਦੀ। ਤੇ ਜੇਕਰ ਕਿਸਾਨ ਵੀਰ ਆਪਾਂ ਗੱਲ ਕਰੀਏ ਵੀ ਆਪਾਂ ਆਪਣੇ ਖੇਤ ਵਿੱਚ ਤਿੰਨ ਬੈਗ ਆਪਾਂ ਯੂਰੀਆ ਖਾਦ ਪਾਈ ਏ, ਯਾਨੀ ਕਿ ਚਾਰ ਕਿਸ਼ਤਾਂ ਦੇ ਵਿੱਚ ਇਸ ਨੂੰ ਯੂਰੀਆ ਖਾਦ ਆਪਾਂ ਕੰਪਲੀਟ ਕੀਤੀ ਏ। ਤੇ ਜਿਹੜੀ ਯੂਰੀਆ ਖਾਦ ਆਪਾਂ 38 ਤੋਂ 40 ਦਿਨਾਂ ਦੇ ਵਿੱਚ ਵਿੱਚ ਆਪਾਂ ਇਸ ਦੀ ਪੂਰੀ ਕਰਦੇ ਹਾਂ। ਇਹ ਆਪਾਂ ਤਕਰੀਬਨ ਪਿਛਲੇ 3-4 ਸਾਲ ਤੋਂ ਲਗਾ ਰਹੇ ਹਾਂ। ਤੇ ਬਾਕੀ ਹੋਰ ਕਿਸਾਨ ਵੀਰੋ, ਇਹਦੇ ਵਿੱਚ ਜਿਵੇਂ ਸੁਪਰੀਮ 110 ਵੈਰਾਈਟੀ ਏ ਜਾਂ ਆਪਣੀ ਸੁਪਰੀਮ 110 ਜਾਂ PR 131 variety ਏ, ਇਹਨਾਂ ਜਿਹੜੀ ਵੈਰਾਈਟੀਆਂ ਦੇ ਵਿੱਚ ਇਹਦਾ ਝਾੜ ਜ਼ਿਆਦਾ ਤੇ ਖਰਚਾ ਘੱਟ। ਇਹ ਵੈਰਾਈਟੀਆਂ ਇਹੋ ਜਿਹੀਆਂ ਨੇ ਵੀ ਆਪਾਂ ਨੂੰ ਖਰਚਾ ਕਰਨ ਦੀ ਬਹੁਤਾ ਜ਼ਿਆਦਾ ਜ਼ਰੂਰਤ ਨਹੀਂ ਹੈ। ਇਹਨਾਂ ਵਿੱਚ ਨਾ ਤਾਂ ਆਪਾਂ ਕੋਈ ਪਦਾਨ, ਕਲੋਰੋ, ਰੀਜੈਂਟ, ਫਰਟੇਰਾ, ਵੈਸੇ ਆਪਾਂ ਪਹਿਲੇ ਵੀਡੀਓ ਵਿੱਚ ਵੀ ਤੁਹਾਡੇ ਨਾਲ ਆਪਾਂ ਗੱਲ ਸ਼ੇਅਰ ਕੀਤੀ ਸੀ ਕਿ ਆਪਾਂ ਇਹ ਚੀਜ਼ ਜੋ ਵੀ ਦਾਣੇਦਾਰ ਜ਼ਹਿਰ ਆਪਾਂ ਨਹੀਂ ਪਾਉਂਦੇ ਤੇ ਨਾ ਹੀ ਆਪਾਂ ਕਿਸੇ ਤਰ੍ਹਾਂ ਦਾ ਕੋਈ ਗਰੋਥ ਪ੍ਰਮੋਟਰ, ਕਿਉਂਕਿ ਜਿਹੜੀ ਇਹ ਵੈਰਾਈਟੀ ਹੈ, ਇਹ ਆਪਣੀ ਥੋੜ੍ਹਾ ਜਿਹਾ ਲੇਟ ਫੁਟਾਰਾ ਕਰਦੀ। ਜਿੱਥੇ PR 131 variety ਦਾ ਫੁਟਾਰਾ ਚੰਗਾ ਹੁੰਦਾ, ਉੱਥੇ ਜਿਹੜੀ ਆਪਣਾ ਇਹਦਾ ਫੁਟਾਰਾ ਜਿਹੜੀ ਥੋੜ੍ਹੀ ਕੁ ਫੋਟ ਲੇਟ ਕਰਦੀ ਹੈ, ਯਾਨੀ ਕਿ 30 ਕੁ ਦਿਨ ਦੇ ਲਗਭਗ ਫਿਰ ਆਪਣਾ ਰੰਗ ਬਣਨਾ ਸ਼ੁਰੂ ਹੋ ਜਾਂਦਾ, ਫੁਟਾਰਾ ਬਹੁਤ ਵਧੀਆ ਜਲਦੀ ਕਰਦੀ ਫਿਰ। ਤੇ ਇਹ ਆਪਣੀ ਤਿੰਨ ਬੈਗ ਯੂਰੀਆ ਤੇ ਉਸ ਤੋਂ ਬਾਅਦ ਕਿਸਾਨ ਵੀਰੋ ਆਪਾਂ 70 ਦਿਨ ਦੇ ਲਗਭਗ, ਯਾਨੀ ਕਿ 65-70 ਦਿਨ ਤੇ ਆਪਾਂ ਸਪਰੇਅ ਕੀਤੀ ਸੀ, ਯਾਨੀ 70 ਦਿਨ ਸਪਰੇਅ ਕੀਤੀ ਸੀ ਆਪਾਂ ਕੋਰਾਜਨ। ਇਹ ਕਿਸਾਨ ਵੀਰੋ ਆਪਾਂ ਸਪਰੇਅ ਕੀਤੀ ਸੀ ਇਨਸੈਕਟੀਸਾਈਡ ਕੋਰਾਜਨ ਕੀਤੀ ਸੀ। ਇਹ ਹੈਗੀ ਜੀ ਆਪਣੀ IPL company ਦੀ ਕਲੋਰਐਂਟਰਾਨਿਲੀਪਰੋਲ ਆਪਾਂ ਟੈਕਨੀਕਲ 18.5% SC ਦੇ ਵਿੱਚ ਇਹ ਆਪਾਂ IPL ਦੀ ਕੀਤੀ ਸੀ ਸਪਰੇਅ ਆਪਾਂ। ਤੇ ਇਹਦੇ ਨਾਲ ਆਪਾਂ hexaconazole 5% ਆਪਾਂ ਅੱਧੇ ਖੇਤ ਦੇ ਵਿੱਚ, ਯਾਨੀ ਕਿ 7-8 ਕਿੱਲੇ ਦੇ ਵਿੱਚ ਆਪਾਂ ਇਹ ਕੀਤੀ ਸੀ hexaconazole. ਆਪਾਂ ਪਿਛਲੀ ਵਾਰ ਵੀ ਇਹੋ ਕਰਦੇ ਹਾਂ। ਇਹ ਤੁਸੀਂ ਦੇਖ ਰਹੇ ਹੋ hexaconazole 5% ਸਿਸਟੈਮਿਕ ਫੰਗੀਸਾਈਡ। ਤੇ ਇਹ ਸੀ ਕਿਸਾਨ ਵੀਰੋ ਆਪਾਂ 70 ਦਿਨ ਦੇ ਲਗਭਗ ਇਹ ਇਨਸੈਕਟੀਸਾਈਡ ਪਲੱਸ hexaconazole ਸਪਰੇਅ ਕੀਤੀ ਸੀ। ਬਾਕੀ ਖੇਤ ਦੇ ਵਿੱਚ ਆਪਾਂ ਜਿਹੜਾ ਕਸਟੋਡੀਅਲ ਟੈਕਨੀਕਲ azoxystrobin ਪਲੱਸ ਟੈਬੂਕੋਨਾਜ਼ੋਲ ਬਾਕੀ ਖੇਤ ਵਿੱਚ ਆਪਾਂ ਉਹ ਕੀਤੀ ਸੀ ਤੇ ਪਿਛਲੇ ਸਾਲ ਵੀ ਆਪਾਂ hexaconazole ਕੀਤੀ ਸੀ। ਤੇ ਕਿਉਂਕਿ ਇਹਨਾਂ ਖੇਤਾਂ ਦੇ ਵਿੱਚ ਤਕਰੀਬਨ ਜਿਹੜੀਆਂ ਵੀ ਬਿਮਾਰੀਆਂ ਆਉਂਦੀਆਂ ਨੇ, ਚਾਹੇ ਪੱਤਾ ਲਪੇਟ, ਗੋਭ ਦੀ ਸੁੰਡੀ ਏ ਜਾਂ ਉੱਲੀ ਰੋਗ ਏ, ਤਕਰੀਬਨ ਹੀ 60-70% ਆਪਣੀਆਂ ਗਲਤੀਆਂ ਕਰਕੇ ਆਉਂਦੀ ਏ। ਜਦੋਂ ਆਪਾਂ ਲੰਮੇ ਸਮੇਂ ਤੱਕ ਯੂਰੀਆ ਖਾਦ ਪਾਵਾਂਗੇ, ਇੱਕ ਤਾਂ ਉੱਲੀ ਰੋਗ ਵੀ ਵੱਧ ਆਊਗਾ ਤੇ ਉਸ ਤੋਂ ਬਾਅਦ ਜਿਹੜਾ ਆਪਣਾ ਫਿਰ ਗੋਭ ਦੀ ਸੁੰਡੀ, ਪੱਤਾ ਲਪੇਟ ਸੁੰਡੀ ਦਾ ਅਟੈਕ ਵੀ ਜ਼ਿਆਦਾ ਆਉਂਦਾ। ਜੇਕਰ ਆਪਾਂ ਯੂਰੀਆ ਜ਼ਿਆਦਾ ਓਵਰਡੋਜ਼ ਪਾਉਣੇ ਆ ਤੇ ਇਹਦੇ ਨਾਲ ਆਪਣਾ ਫਿਰ ਬਿਮਾਰੀਆਂ ਵੀ ਜ਼ਿਆਦਾ ਆਉਂਦੀਆਂ ਨੇ। ਤੇ ਬਾਕੀ ਇਹਨਾਂ ਕਿਸਮਾਂ ਦੇ ਵਿੱਚ ਆਪਣਾ ਉੱਲੀ ਰੋਗ ਬਹੁਤ ਘੱਟ ਆਉਂਦਾ, ਜਿਵੇਂ ਬਲਾਸਟ ਹੋ ਗਿਆ, ਆਪਣਾ ਸ਼ੀਥ ਬਲਾਈਟ ਜ਼ਰੂਰ, ਕਿਉਂਕਿ ਜੇਕਰ ਆਪਾਂ ਜ਼ਿਆਦਾ ਪਾਣੀ ਖਿਲਾਰ ਕੇ ਰੱਖਾਂਗੇ, ਜੇਕਰ ਆਪਣੇ ਪਾਣੀ ਦਾ ਪ੍ਰਬੰਧ ਸਹੀ ਨਹੀਂ ਹੈਗਾ ਤਾਂ ਉਸ ਨਾਲ ਵੀ ਜਿਹੜੀ ਬਿਮਾਰੀ ਆਪਣਾ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਉਹ ਚਾਹੇ ਕੋਈ ਵੀ ਵੈਰਾਈਟੀ ਹੈ, ਚਾਹੇ ਸੁਪਰੀਮ 110 ਹੈ, ਚਾਹੇ ਹੋਰ ਵੀ ਕੋਈ ਵੈਰਾਈਟੀ, ਜਿਹੜੀ ਵੀ ਖੇਤ ਵਿੱਚ ਆਪਾਂ ਜ਼ਿਆਦਾ ਪਾਣੀ ਖਿਲਾਰ ਕੇ ਰੱਖਾਂਗੇ, ਪਾਣੀ ਦਾ ਜੇਕਰ ਆਪਣਾ ਮੈਨੇਜਮੈਂਟ ਸਹੀ ਨਹੀਂ ਹੈ ਤੇ ਉਸ ਨਾਲ ਜਿਹੜਾ ਉੱਲੀ ਰੋਗ ਜ਼ਿਆਦਾ ਆਉਣਗੇ। ਬਾਕੀ ਹੋਰ ਕਿਸੇ ਤਰ੍ਹਾਂ ਦਾ ਕੋਈ ਬਲਾਸਟ, ਜਿਵੇਂ ਬਰਾਊਨ ਸਪੋਟ ਜਾਂ ਬਲਾਸਟ, ਜਿਵੇਂ ਪੱਤਿਆਂ ਤੇ ਧੱਬੇ ਪੈ ਜਾਂਦੇ ਨੇ ਜਿਵੇਂ ਬਾਸਮਤੀਆਂ ਤੇ, ਉਸ ਤਰ੍ਹਾਂ ਦੀ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਆਪਣੀ ਬਿਮਾਰੀ ਨਹੀਂ ਆਉਂਦੀ ਉੱਲੀ ਰੋਗ ਦੀ। ਤੇ ਇਸ ਤੋਂ ਬਾਅਦ ਆਪਾਂ ਇੱਕ ਸਪਰੇਅ ਕੀਤੀ ਹੈ ਤੇ ਇਸ ਤੋਂ ਬਾਅਦ ਆਪਾਂ ਜਦੋਂ ਨਿਸਾਰਾ ਪੂਰਾ ਕੰਪਲੀਟ ਹੋ ਗਿਆ, ਬੂਰ ਪੈਣ ਦੀ ਜਿਹੜੀ ਪ੍ਰਕਿਰਿਆ ਕੰਪਲੀਟ ਹੋ ਗਈ, ਜਦੋਂ ਦਾਣੇ ਵਿੱਚ ਦੁੱਧ ਦਾ ਬਣਨਾ ਸ਼ੁਰੂ ਹੋ ਜਾਂਦਾ, ਉਸ ਤੋਂ ਆਪਾਂ ਜਦੋਂ ਤੇਲੇ ਦਾ ਫਿਰ ਇੱਕ ਸਪਰੇਅ ਤੇਲੇ ਦੀ ਕਰਾਂਗੇ ਤੇ ਨਾਲ ਆਪਾਂ ਮੌਸਮ ਦੇਖ ਕੇ, ਫਸਲ ਦੇਖ ਕੇ, ਇੱਕ ਹੋ ਸਕੇ ਤਾਂ ਨਾਲ ਉੱਲੀ ਨਾਸ਼ਕ ਵੀ ਪਾ ਸਕਦੇ ਹਾਂ। ਬਾਕੀ ਉਹ ਮੌਸਮ ਤੇ ਡਿਪੈਂਡ ਕਰਦਾ, ਆਪਣੀ ਫਸਲ ਤੇ ਡਿਪੈਂਡ ਕਰਦਾ। ਬਾਕੀ ਜਦੋਂ ਦਾ ਝੋਨਾ ਆਪਾਂ ਲਗਾਇਆ, 3 ਬੈਗ ਯੂਰੀਆ, ਉਸ ਤੋਂ ਇਲਾਵਾ ਆਪਾਂ ਇਹਦੇ ਵਿੱਚ ਕੁਝ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਦਾਣੇਦਾਰ ਜ਼ਹਿਰ ਆਪਾਂ ਨਹੀਂ ਪਾਇਆ। ਤੇ ਬਾਕੀ ਉਸ ਤੋਂ ਬਾਅਦ ਆਪਾਂ ਇੱਕ ਇਨਸੈਕਟੀਸਾਈਡ, ਯਾਨੀ 70 ਦਿਨ ਦੇ ਲਗਭਗ, 70 ਤੋਂ 80 ਦਿਨ ਦੇ ਵਿੱਚ ਵਿੱਚ ਪੂਰਾ ਝੋਨਾ ਗੋਭ ਦੇ ਵਿੱਚ ਹੁੰਦਾ ਹੈ ਤੇ 80 ਦਿਨ ਤੋਂ ਬਾਅਦ ਆਪਣਾ ਨਿਸਾਰਾ ਕਰਨਾ ਸ਼ੁਰੂ ਕਰ ਜਾਂਦਾ ਹੈ। ਇਹ ਤਕਰੀਬਨ 40-50% ਨਿਸਾਰਾ ਲੈ ਚੁੱਕਿਆ ਤੇ ਤਕਰੀਬਨ 10 ਦਿਨ ਦੇ ਵਿੱਚ ਵਿੱਚ ਪੂਰਾ ਨਿਸਾਰਾ ਆਪਣਾ ਖੇਤ ਲੈ ਜਾਂਦਾ, ਜਿੱਥੇ ਆਪਣੀ PR 131 variety ਥੋੜ੍ਹਾ ਕੁ ਲੇਟ ਨਿਸਾਰਾ ਕਰਦੀ ਏ, ਕਿਉਂਕਿ ਉਹ ਤਕਰੀਬਨ 15 ਤੋਂ 20 ਦਿਨ ਵੀ ਆਪਾਂ ਸਮਾਂ ਲੈ ਜਾਂਦੀ ਏ। ਇਹ ਤਕਰੀਬਨ 10 ਦਿਨ ਦੇ ਵਿੱਚ ਵਿੱਚ ਪੂਰਾ ਨਿਸਾਰਾ ਆਪਣਾ ਜਿਹੜਾ ਝੋਨਾ ਕਰ ਜਾਂਦਾ। ਬਾਕੀ ਥੋੜ੍ਹੀ ਕੁ ਹਾਈਟ ਜ਼ਿਆਦਾ, ਡਿੱਗਣ ਦੀ ਸਮੱਸਿਆ ਦੇ ਵਿੱਚ ਨਹੀਂ ਏ ਤੇ ਬਾਕੀ ਝਾੜ ਪੱਖੋਂ ਵੀ ਬਹੁਤ ਵਧੀਆ ਵੈਰਾਈਟੀ ਏ। ਤੇ ਇਸ ਤੋਂ ਬਾਅਦ ਆਪਾਂ ਯਾਨੀ ਕਿ 10 ਦਿਨ ਦੇ ਲਗਭਗ ਇੱਕ ਤੇਲੇ ਵਾਲੀ ਸਪਰੇਅ, ਕਿਉਂਕਿ ਆਪਾਂ ਪਹਿਲੀ ਸਪਰੇਅ ਦੇ ਨਾਲ ਆਪਾਂ ਤੇਲੇ ਵਾਲੀ ਕੋਈ ਵੀ ਆਪਾਂ ਇਹ ਦੋਨਾਂ ਸਪਰੇਆਂ ਤੋਂ ਇਲਾਵਾ ਕੋਈ ਸਪਰੇਅ ਨਹੀਂ ਆਪਾਂ ਐਡ ਕਰਦੇ, ਕਿਉਂਕਿ ਉਦੋਂ ਕੋਈ ਤੇਲੇ ਦਾ ਅਟੈਕ ਨਹੀਂ ਹੁੰਦਾ। ਕੁਝ ਵੀਰ ਆਪਣੇ ਤੇਲੇ ਵਾਲੀ ਸਪਰੇਅ ਪਹਿਲੀ ਸਪਰੇਅ ਨਾਲ ਐਡ ਕਰ ਦਿੰਦੇ ਨੇ, ਉਹਦਾ ਕੋਈ ਬਹੁਤਾ ਬੈਨੀਫਿਟ ਨਹੀਂ। ਜਦੋਂ ਤੇਲੇ ਦਾ ਸਮਾਂ ਸ਼ੁਰੂ ਹੁੰਦਾ, ਉਦੋਂ ਜਿਹੜਾ ਉਹਨਾਂ ਦਾ ਤੇਲੇ ਵਾਲੀ ਸਪਰੇਅ ਦਾ ਅਸਰ ਖਤਮ ਹੋ ਜਾਂਦਾ ਤੇ ਦੁਬਾਰਾ ਆਪਾਂ ਨੂੰ ਫਿਰ ਸਪਰੇਅ, ਜੇਕਰ ਹਮਲਾ ਆ ਜਾਂਦਾ ਤੇ ਆਪਾਂ ਨੂੰ ਦੁਬਾਰਾ ਫਿਰ ਸਪਰੇਅ ਕਰਨੀ ਪੈ ਸਕਦੀ। ਤੇ ਹੁਣ ਆਪਾਂ ਦੂਜੀ ਸਪਰੇਅ ਯਾਨੀ ਕਿ ਤੇਲੇ ਵਾਲੀ ਕਰਾਂਗੇ ਤੇ ਨਾਲ ਉੱਲੀ ਨਾਸ਼ਕ ਆਪਾਂ ਫਸਲ ਦੇਖ ਕੇ। ਬਾਕੀ ਹੋਰ ਵੀ ਜਿਹੜੇ ਤੁਸੀਂ ਵੀਰਾਂ ਨੇ ਸੁਪਰੀਮ 110 ਵੈਰਾਈਟੀ ਲਾਇਆ, ਦੱਸਿਆ ਜੀ ਤੁਸੀਂ ਕੀ ਕੁਝ ਪਾ ਚੁੱਕੇ ਹੋ ਤੇ ਤੁਹਾਡਾ ਪਿਛਲੇ ਵਾਰ ਕਿੰਨਾ ਝਾੜ ਆਇਆ ਸੀ। ਤੇ ਬਾਕੀ ਵੈਰਾਈਟੀ ਬਹੁਤ ਵਧੀਆ, ਡਿੱਗਣ ਦੀ ਸਮੱਸਿਆ ਬਿਲਕੁਲ ਨਹੀਂ ਹੈਗੀ ਤੇ ਕਿਸੇ ਵੀ ਬਹੁਤੇ ਜ਼ਿਆਦਾ ਇਹਨਾਂ ਤੇ ਉੱਲੀ ਰੋਗ ਆਪਣੇ ਦੇਖਣ ਨੂੰ ਨਹੀਂ ਮਿਲਦੇ। ਆਪਾਂ ਪਿਛਲੇ 3-4 ਸਾਲ ਤੋਂ ਲਗਾ ਰਹੇ ਹਾਂ। ਬਾਕੀ ਝਾੜ ਵੀ ਆਪਣੇ ਬਹੁਤ ਵਧੀਆ, ਪਿਛਲੇ ਵੀਡੀਓ ਵਿੱਚ ਆਪਾਂ ਦੱਸਿਆ ਪਿਛਲੇ ਸਾਲ ਆਪਣਾ ਕਿੰਨਾ ਝਾੜ ਆਇਆ ਸੀ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।